ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਮਾੜੀ ਜਿਹੀ ਦੇਵੀ ਜੀ ਦੀ ਗੱਲ ਸੁਣਿਓ, ਫੇਰ ਕਰਦੇ ਹਾਂ ਗੱਲ।
हमारी सनातनी परंपरा में स्त्री पुरुष में कोई भेद नहीं रखा जाता था। करदम जी के एक पुत्र थे कपिल भगव, कपिल भगवान, नौ पुत्रियां थी। ये वो देश है जहां शिव की एक रात्रि मनाई जाती है पर दुर्गा की नौ रात्रि मनाई जाती है। ये सनातन धर्म में स्त्री पुरुष का भेदभाव नहीं था, ये तो हम जैसे मूढ़ों ने बाद में बना दिया। बेटा नहीं होगा तो वंश कैसे बढ़ेगा, नाम कैसे, मेरा नाम करेगा रोशन जग में मेरा राज दुलारा। कई तो ऐसे राज दुलारे जो बना बनाए ना वो भी डुबा दे। ऐसा मत सोचिए, पुत्र नहीं भी है प्रभु करे आप सब पर कृपा, पर नहीं भी है तो चिंता।
ਹਾਂਜੀ ਦੇਵੀ ਜੀ, ਇਹ ਤਾਂ ਤੁਸੀਂ ਨਾ ਆਪਣੇ ਬਜੁਰਗਾਂ ਦੀਆਂ ਗਲਤੀਆਂ ਤੇ ਪਰਦੇ ਪਾ ਰਹੇ ਆ। ਅਗਰ ਜੇ ਸਨਾਤਨੀ ਪਰੰਪਰਾ ਦੇ ਵਿੱਚ ਭੇਦਭਾਵ ਨਾ ਹੁੰਦਾ ਇਸਤਰੀ ਤੇ ਪੁਰਸ਼ ਦੇ ਵਿੱਚ, ਤੇ ਜਿਹੜਾ ਮੁਸਲਮਾਨ ਧਰਮ ਆ ਨਾ ਭਾਰਤ ਦੇ ਵਿੱਚ, ਇਹ ਮੁਸਲਮਾਨ ਧਰਮ ਨਾ ਹੁੰਦਾ ਉਸ, ਕਿਉਂਕਿ ਸਨਾਤਨੀਆਂ ਦੇ ਵਿੱਚ ਅਵਲਾ ਤਾਂ ਸਨਾਤਨੀਆਂ ਕੋਈ ਧਰਮ ਨਹੀਂਗਾ। ਅਸੀਂ ਸਾਰੇ ਲੋਕ ਸਨਾਤਨੀ ਹੈ, ਮੁਸਲਮਾਨ ਵੀ ਸਨਾਤਨੀ ਆ, ਈਸਾਈ ਵੀ ਸਨਾਤਨੀ ਆ। ਪਤਾ ਨਹੀਂ ਕਦੋਂ ਕਦੋਂ ਦੇ ਅਸੀਂ ਭਟਕ ਰਹੇ ਹਾਂ। ਇਹ ਜੇ ਪਸ਼ੂ ਪੰਛੀ ਆ, ਇਹ ਵੀ ਸਨਾਤਨੀਏ ਆ। ਲੇਕਿਨ ਹੁਣ ਤੁਸੀਂ ਆਹ ਜਿਹੜਾ ਪ੍ਰਚਾਰ ਕਰਨ ਦੇ ਆ ਨਾ, ਇਹ ਨਵਾਂ ਪ੍ਰਚਾਰ ਆ, ਇਹ ਪੁਰਾਣਾ ਪ੍ਰਚਾਰ ਨਹੀਂ ਗਾ ਇੰਨਾ ਵੀ ਅਸੀਂ ਸਨਾਤਨੀਏ। ਇਹ ਪਹਿਲਾਂ ਹੁੰਦਾ ਸੀ ਹਿੰਦੂ ਧਰਮ, ਤੇ ਹੁਣ ਤੁਸੀਂ ਕਹਿਣ ਲੱਗ ਪਏ ਆ ਵੀ ਸਨਾਤਨੀਏ ਵਾ। ਅਗਰ ਇਹ ਸਾਡੇ ਜੇ ਮੂੜੋਂ ਨੇ ਨਹੀਂ ਬਣਾਇਆ ਇਹ ਧਰਮ ਜਿਹੜੇ ਆ, ਇਹ ਸਾਰਾ ਕੁਛ ਪਰੰਪਰਾ ਜਿਹੜੀਆਂ ਇਹ ਤੁਹਾਡੇ ਬਜੁਰਗਾਂ ਦੀਆਂ ਬਣਾਈਆਂ ਹੋਈਆਂ ਪਰੰਪਰਾ। ਉਹ ਵੀ ਟਾਈਮ ਹੁੰਦਾ ਸੀ ਵੀ ਜਦੋਂ ਸ਼ੂਦਰ ਨੂੰ ਮੰਦਰਾਂ ਦੇ ਵਿੱਚ ਪ੍ਰਵੇਸ਼ ਨਹੀਂ ਕਰਨ ਦਿੱਤਾ ਜਾਂਦਾ, ਤੇ ਅੱਜ ਜੇ ਤੁਸੀਂ ਮੰਦਰਾਂ ਦੇ ਦਰਵਾਜ਼ੇ ਖੋਲ੍ਹੇ ਆ ਨਾ ਸ਼ੂਦਰ ਵਾਸਤੇ, ਤੇ ਇਹ ਵੀ ਤੁਹਾਡੀ ਕੋਈ ਬਹੁਤ ਵੱਡੀ ਚਾਲ ਆ ਵੀ ਸ਼ੂਦਰ ਨੂੰ ਗੁਲਾਮ ਕਿੱਦਾਂ ਬਣਾ ਕੇ ਰੱਖਣਾ। ਤੇ ਅੱਜ ਉਹੋ ਹੀ ਗੁਲਾਮੀ ਸ਼ੂਦਰ ਫਿਰ ਦੁਬਾਰਾ ਚੱਲਣ ਡਿਆ ਵੀ ਤੁਹਾਡਾ ਗੁਲਾਮ ਹੋਇਆ ਪਿਆ ਵੀ ਤੁਹਾਡੀਆਂ ਕਹਾਣੀਆਂ ਦਾ। ਤੇ ਜੇ ਕਪਿਲ ਭਗਵਾਨ ਕਹਿ ਰਹੇ ਆ ਨਾ, ਤੇ ਉਹਦੀਆਂ ਕਿੰਨੀਆਂ ਭੈਣਾਂ ਸੀ, ਤੇ ਉਹਨੇ ਤਲਵਾਰ ਚੱਕੀ ਸੀ ਨਾ, ਤੇ ਉਹਨੇ ਆਪਣੀਆਂ ਭੈਣਾਂ ਦੀ ਰਕਸ਼ਾ ਵਾਸਤੇ ਚੱਕੀ ਸੀ।
ਵੀ ਤੁਹਾਡੇ ਜੇ ਲੋਕ ਜਿਹੜੇ ਸੀ ਨਾ ਬ੍ਰਾਹਮਣਵਾਦ, ਇਹ ਜੀਣ ਨਹੀਂ ਸੀ ਦਿੰਦੇ ਔਰਤ ਨੂੰ, ਤੇ ਉਹਨੂੰ ਵੀ ਤੁਸੀਂ ਭਗਵਾਨ ਬਣਾ ਕੇ ਰੱਖ ਦਿੱਤਾ। ਭਗਵਾਨ ਕੋਈ ਜਨਮ ਨਹੀਂ ਲੈਂਦਾ, ਪਰਮਾਤਮਾ ਕੋਈ ਜਨਮ ਨਹੀਂ ਲੈਂਦਾ। ਇਹ ਸਿਰਫ ਤੇ ਸਿਰਫ ਜਿਹੜਾ ਬ੍ਰਾਹਮਣ ਦੇ ਵਾਦ ਦੇ ਖਿਲਾਫ ਲੜਦਾ ਤੇ ਉਹਦੇ ਮਗਰ ਲੋਕੀ ਜ਼ਿਆਦਾ ਹੋ ਜਾਂਦੇ ਆ। ਤੇ ਤੁਸੀਂ ਲੋਕ ਫਿਰ ਉਹ ਜਿਹੜੇ ਲੋਕ ਉਹਦੇ ਨਾਲ ਮਗਰ ਹੁੰਦੇ ਆ, ਉਹ ਲੋਕ ਤੇ ਜੁੜੇ ਹੀ ਰਹਿੰਦੇ ਆ ਉਹਦੇ ਨਾਲ, ਕਿਉਂਕਿ ਉਹਦੀ ਗੱਲ ਸੱਚੀ ਹੁੰਦੀ ਆ, ਲੋਕੀ ਸੱਚ ਲੱਭਦੇ ਆ। ਤੇ ਇਸੇ ਕਰਕੇ ਫਿਰ ਤੁਸੀਂ ਉਹਨੂੰ ਭਗਵਾਨ ਬਣਾ ਕੇ ਰੱਖ ਦਿੰਦੇ ਆ। ਜੇ ਭੇਦਭਾਵ ਨਾ ਹੁੰਦਾ ਨਾ, ਇਹ ਅਸੀਂ ਮੂੜਿਆਂ ਨੇ ਨਹੀਂ ਬਣਾਈ, ਇਹ ਤੁਹਾਡੇ ਬਜ਼ੁਰਗ ਮੂੜੇ ਜਿਹੜੇ ਨਾ ਉਹਨਾਂ ਨੇ ਬਣਾਈਆਂ ਹੋਈਆਂ ਪਰੰਪਰਾ। ਜੇ ਮੁਸਲਮਾਨ ਧਰਮ ਸ਼ੁਰੂ ਹੋਇਆ ਨਾ ਤਾਂ ਔਰਤ ਦਾ ਕਰਕੇ ਹੋਇਆ ਕਿ ਔਰਤ ਦੇ ਨਾਲ ਬਹੁਤ ਜ਼ਿਆਦਾ ਭੇਦਭਾਵ ਕੀਤਾ ਜਾਂਦਾ ਸੀ। ਔਰਤ ਨੂੰ ਸਤੀ ਹੋਣਾ ਪੈਂਦਾ ਸੀ, ਔਰਤ ਨੂੰ ਜਲਣਾ ਪੈਂਦਾ ਸੀ ਨਾਲ ਬੰਦੇ ਦੇ। ਲੇਕਿਨ ਤੁਹਾਡੀਆਂ ਔਰਤਾਂ ਤਾਂ ਨਹੀਂ ਨਾ ਜਲਦੀਆਂ, ਔਰਤ ਤਾਂ ਸ਼ੂਦਰ ਦੀ ਜਲਦੀ ਸੀ। ਕਸ਼ੱਤਰੀ ਦੀ ਔਰਤ ਤੇ ਬ੍ਰਾਹਮਣ ਦੀ ਔਰਤ ਦੇ ਤਾਂ ਸਵੰਬਰ ਹੁੰਦੇ ਸੀ। ਇਹ ਕਾਨੂੰਨ ਜਿਹੜੇ ਸੀਗੇ, ਪਰੰਪਰਾ ਜਿਹੜੀਆਂ ਬਣਾਈਆਂ ਸੀ, ਇਹ ਸਿਰਫ ਤੇ ਸਿਰਫ ਸ਼ੂਦਰ ਵਾਸਤੇ ਬਣਾਈਆਂ ਸੀ। ਇਤਿਹਾਸ ਦੇ ਵਿੱਚੋਂ ਆਉਂਦਾ ਕਿ ਸ਼ਤਰਾਣੀ ਨੇ ਤਾਂ ਪੰਜ ਪਤੀ ਵੀ ਰੱਖੇ ਹੋਏ ਸੀ, ਲੇਕਿਨ ਉਹਨੂੰ ਕਿਸੇ ਨੇ ਨਹੀਂ ਕਿਹਾ ਕੁਛ ਵੀ, ਲੇਕਿਨ ਵੈਸ਼ਾ ਬਣਾ ਕੇ ਰੱਖ ਦਿੱਤਾ ਔਰਤ ਨੂੰ। ਉਹ ਵੀ ਕਿਹਨਾਂ ਦੀ ਗਲਤੀ ਆ? ਉਹ ਵੀ ਮਰਦ ਦੀ ਗਲਤੀ ਆ। ਲੇਕਿਨ ਤੁਸੀਂ ਤਾਂ ਔਰਤਾਂ ਹੋ ਕੇ ਔਰਤਾਂ ਦਾ ਸਾਥ ਨਹੀਂ ਦੇਣ ਡਈਆਂ। ਔਰਤ ਨੂੰ ਮੰਦਰ ਦੇ ਦਰਵਾਜ਼ੇ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ, ਪੌੜੀ ਤੇ ਚੜ੍ਹਨ ਨਹੀਂ ਦਿੱਤਾ ਜਾਂਦਾ। ਤਾਂ ਅੱਜ ਜੇ ਔਰਤਾਂ ਕਥਾ ਕਰਨ ਡਈਆਂ ਨਾ ਭਗਵਾਨ ਦੀ, ਤੇ ਸਮਝ ਲਓ ਵੀ ਇਹ ਵੀ ਕੋਈ ਨਾ ਕੋਈ ਸ਼ ਬੜਾ ਵੱਡਾ ਸ਼ੜਯੰਤਰ ਰਚਿਆ ਜਾ ਰਿਹਾ ਵਾ। ਵੀ ਜਿਹੜਾ ਸ਼ੜਯੰਤਰ ਰਚਿਆ ਜਾ ਰਿਹਾ ਉਹ ਸ਼ੂਦਰ ਦੇ ਨਾਲ ਰਚਿਆ ਜਾ ਰਿਹਾ ਸਿਰਫ। ਇਹ ਜਿਹੜੀਆਂ ਖਤਰਾਣੀਆਂ ਸ਼ਤਰਾਣੀਆਂ ਸੀ, ਬ੍ਰਾਹਮਣੀਆਂ ਸੀ, ਇਹ ਉਦੋਂ ਵੀ ਰਾਜ ਕਰਦੀਆਂ ਸੀਗੀਆਂ ਤੇ ਅੱਜ ਵੀ ਰਾਜ ਕਰਨ ਡਈਆਂ। ਸ਼ੂਦਰ ਦੀ ਪਤਨੀ ਉਦੋਂ ਵੀ ਨਰਕ ਭੋਗਦੀ ਸੀ ਤੇ ਅੱਜ ਵੀ ਨਰਕ ਭੋਗ ਰਹੀ ਆ। ਲੇਕਿਨ ਅੱਜ ਅਸੀਂ ਲੋਕ ਪਤਾ ਕੀ ਆ, ਸ਼ੂਦਰ ਮੰਨਣ ਨੂੰ ਤਿਆਰ ਨਹੀਂ ਕੋਈ ਵੀ, ਕੋਈ ਨਹੀਂ ਆਪਣੇ ਆਪ ਨੂੰ ਸ਼ੂਦਰ ਮੰਨਣ ਨੂੰ ਤਿਆਰ। ਹਰ ਬੰਦਾ ਇਹੋ ਹੀ ਸਮਝਦਾ ਵੀ ਮੈਂ ਜੱਟ ਹਾਂ ਤੇ ਮੈਂ ਲਬਾਣਾ ਵਾਂ ਤੇ ਮੈਂ ਮਜ਼੍ਹਬੀ ਸਿੰਘ ਆ ਤੇ ਮੈਂ ਚਮਾਰ ਆ।
ਇਹੋ ਹੀ ਸਾਡੀਆਂ ਗਲਤੀਆਂ, ਕਿਉਂਕਿ ਇਹਨਾਂ ਨੇ ਸਾਨੂੰ ਬਸ ਵੰਡਿਆ ਹੋਇਆ। ਇਹੋ ਜਿਹੀਆਂ ਕਹਾਣੀਆਂ ਤੋਂ, ਬਕਵਾਸ ਕਹਾਣੀਆਂ ਤੋਂ ਸਾਨੂੰ ਬਚਣ ਦੀ ਲੋੜ ਆ, ਨਾ ਕਿ ਸਾਨੂੰ ਇਹਨਾਂ ਦੇ ਵਿੱਚ ਫਸਣ ਦੀ ਲੋੜ ਆ। ਇਹ ਅਸੀਂ ਮੂੜੇ ਨਹੀਂ ਲੋਕੀ, ਇਹ ਮੂੜੇ ਉਹ ਲੋਕ ਸੀ ਜਿਹੜੇ ਆਪਣੀਆਂ ਪ੍ਰਧਾਨਗੀਆਂ ਨੂੰ ਅੱਜ ਵੀ ਵੀ ਜਿਹੜੇ ਔਰਤ ਦੀ ਇੱਜ਼ਤ ਨਹੀਂ ਕਰਦੇ। ਤੁਹਾਨੂੰ ਸਿਰਫ ਰੱਖਿਆ ਵੀ ਕੀ ਆ, ਔਰਤ ਨੂੰ ਫਸਾਉਣ ਵਾਸਤੇ ਇੱਕ ਔਰਤ ਹੀ ਚਾਹੀਦੀ ਆ। ਇਹ ਤਾਂ ਕਰਕੇ ਇਹ ਬ੍ਰਾਹਮਣਵਾਦ ਨੇ ਤੁਹਾਨੂੰ ਅੱਗੇ ਲਾਇਆ ਹੋਇਆ, ਹੋਰ ਕੋਈ ਤੁਹਾਡੀ ਦੇਣ ਨਹੀਂ ਗੀ ਕਿਸੇ ਨੂੰ। ਇਸ ਤੁਸੀਂ ਸਿਰਫ ਫਸਾ ਰਹੇ ਆ। ਸਿੱਖਾਂ ਨੂੰ ਫਸਾਉਣ ਵਾਸਤੇ ਪੱਗਾਂ ਬੰਨ੍ਹ ਕੇ ਅੱਗੇ ਲਾ ਦਿੱਤੇ ਆ, ਮੁਸਲਮਾਨਾਂ ਨੂੰ ਫਸਾਉਣ ਵਾਸਤੇ ਮੁਸਲਮਾਨ ਅੱਗੇ। ਕਿਹੜੇ ਧਰਮ ਦੇ ਵਿੱਚ ਦੱਸੋ ਹੁਣ ਪਖੰਡ ਨਹੀਂ ਚੱਲਣ ਡਿਆ? ਹਰ ਧਰਮ ਦੇ ਵਿੱਚ ਹੁਣ ਪਖੰਡ ਚੱਲਣ ਡਿਆ ਤੇ ਅਸੀਂ ਇਹਨਾਂ ਲੋਕਾਂ ਦੇ ਸ਼ਿਕਾਰ ਹੋਏ ਪਏ ਆ ਪਖੰਡਾਂ ਦੇ, ਵੀ ਇਹ ਸਾਨੂੰ ਡਰਾਵੇ ਦਿੰਦੇ ਆ ਰੱਬ ਦੇ ਨਾਂ ਤੇ। ਭਰਾਵੋ, ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ ਸਾਨੂੰ, ਨਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਫਸਣ ਦੀ ਲੋੜ ਆ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਦਿਆ ਕਰੋ। ਮੇਰੀ ਤੇ ਇਹੋ ਕੋਸ਼ਿਸ਼ ਆ ਵੀ ਆਪਾਂ ਇਸ ਪਖੰਡੀਆਂ ਦੇ ਤੇ ਪੁਜਾਰੀਆਂ ਦੇ ਜਾਲਾਂ ਦੇ ਵਿੱਚੋਂ ਬਾਹਰ ਨਿਕਲੀਏ, ਵੀ ਤਰੀਕੇ ਨਾਲ ਜ਼ਿੰਦਗੀ ਜੀਏ, ਆਪਣੇ ਤਰੀਕੇ ਨਾਲ ਜ਼ਿੰਦਗੀ ਜੀਏ। ਵੀ ਜਿਹੜਾ ਇਹਨਾਂ ਨੇ ਸਾਡੇ ਅੱਗੇ ਰੱਬ ਬਣਾ ਕੇ ਰੱਖਿਆ ਹੋਇਆ ਨਾ, ਅਸੀਂ ਉਸ ਰੱਬ ਤੋਂ ਡਰਨ ਦੀ ਬਜਾਏ ਨਾ ਅਸੀਂ ਆਪਣੇ ਅੰਦਰ ਵਾਲੇ ਰੱਬ ਨੂੰ ਪ੍ਰਗਟ ਕਰੀਏ।